ਅੱਜ ਆਪਾਂ ਗੱਲ ਕਰਦੇ ਆਂ ਵਿਧਾਨ ਸਭਾ ਹਲਕਾ ਜਲਾਲਾਬਾਦ ਬਲਾਕ ਅਰਨੀ ਵਾਲਾ ਦੀ ਜਿੱਥੇ ਕਿ ਚੌਧਰੀ ਮਾਈਨਰ ਕੱਢਿਆ ਗਿਆ ਸੀ ਇੱਕ ਨਹਿਰ ਬਣਾਈ ਗਈ ਸੀ ਹਜੇ ਉਹ ਨਹਿਰ ਸ਼ੁਰੂ ਨਹੀਂ ਹੋਈ ਹਜੇ ਉਹ ਨਹਿਰ ਸਾਰੀ ਕੰਪਲੀਟ ਨਹੀਂ ਹੋਈ ਤੇ ਉੱਥੇ ਅੱਜ ਨਹਿਰ ਦੇ ਹਾਲਾਤ ਵੇਖ ਲਓ ਨਹਿਰ ਦੇ ਵਿੱਚ ਹਾਲਾਤ ਕਿ ਹੋਗੇ ਨੇ ਸਾਰੀ ਨਹਿਰ ਟੋਟਲੀ ਟੁੱਟ ਕੇ ਸੁਭਾ ਹੋ ਗਈ ਏ ਇਹ ਸਿੱਧਾ ਸਿੱਧਾ ਐਮ ਐਲ ਏ ਜਲਾਲਾਬਾਦ ਤੇ ਜਿਹੜੇ ਠੇਕੇਦਾਰਾਂ ਦੀ ਮਿਲੀ ਭੁਗਤੇ ਇਹ ਸਾਬਤ ਕਰਦੀ ਏ ਕਿ ਠੇਕੇਦਾਰਾਂ ਕੋਲ ਐਮਐਲਏ ਹਰ ਠੇਕੇਦਾਰ ਕੋਲ ਹਰ ਇੱਕ ਵਰਕ ਕੋਲ ਮੈਨੂੰ ਲੱਗਦਾ ਹੈ ਵੀ ਇੱਕ ਜੁੱਤੀਆਂ ਵਾਲਾ ਰਹਿ ਗਿਆ ਹੋਣਾ ਜਿਹਦੇ ਕੋਲ ਐਮਐਲ ਇੱਕ ਕਮਿਸ਼ਨ ਨਹੀਂ ਰਹਿੰਦਾ ਬਾਕੀ ਜਨਾਲਾ ਆਬਾਦ ਦੇ ਵਿੱਚ ਕੋਈ ਠੇਕੇਦਾਰ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ ਰਹਿ ਗਿਆ ਕੋਈ ਮਹਿਕਮਾ ਨਹੀਂ ਰਹਿ ਗਿਆ ਜਿਨ੍ਹਾਂ ਕੋਲ ਕਮਿਸ਼ਨ ਨਹੀਂ ਲੈ ਰਹੇ ਦੇਖੋ ਇਹ ਕਿਸਾਨਾਂ ਦੀ ਹਿੱਤ ਦੀ ਪਾਰਟੀ ਦੱਸਣ ਵਾਲੀ ਆ ਜਿਹੜਾ ਬੜਾ ਇਹ ਠੀਕ ਜੀ ਕੇ ਰੋਲਾ ਪਾ ਲਿਆ ਸੀ ਚੌਧਰੀ ਮੈਨਰ ਬਣਾਤਾ ਚੌਧਰੀ ਦਸਵਾ ਜੇ ਹਾਲਾਤ ਕੀ ਨੇ ਚੌਧਰੀ ਮੈਨਰ ਦੇ ਇਹ ਠੇਕੇਦਾਰ ਜਿਹੜਾ ਇਹਦਾ ਚੇਤਿਆ ਠੇਕੇਦਾਰ ਲਾਇਆ ਹੋਇਆ ਉਹਨੇ ਕੱਲੇ ਰੇਤੇ ਨਾਲ ਕੱਲੇ ਰੇਤੇ ਨਾਲ ਤਾਂ ਨਹੀਂ ਨਹਿਰਾ ਬਣਦੀ ਔਰ ਇਹਨਾਂ ਨੂੰ ਨਾਟਕ ਬੜੇ ਕਰਨੇ ਆਉਂਦੇ ਨੇ ਜਦੋਂ ਕਿਸੇ ਕੰਮ ਦੇ ਵਿੱਚ ਪੂਰੇ ਫੇਰ ਹੋ ਜਾਂਦੇ ਨੇ ਉਦੋਂ ਇਹ ਬਚਨ ਦੀ ਕੋਸ਼ਿਸ਼ ਕਰਦੇ ਨੇ ਬਲੇਮ ਕਿਸੇ ਦੇ ਹੋਰ ਤੇ ਲਾਉਣ ਦੀ ਕੋਸ਼ਿਸ਼ ਕਰਦੇ ਨੇ ਆ ਪਿੱਛੇ ਜੀ ਤੁਸੀਂ ਜਲਾਲਾਬ ਦੇ ਵਿੱਚ ਜਿਹੜਾ ਨਾਟਕ ਚੱਲਿਆ ਹੈ ਬਜਾਰਾਂ ਦੇ ਵਿੱਚ ਮੈਂ ਜਾ ਕੇ ਐਕਟਵਾ ਦੇ ਪਿੱਛੇ ਬਹਿ ਕੇ ਜਿਹੜੇ ਠੇਕੇਦਾਰ ਤੇ ਐਮਸੀ ਨੂੰ ਜਾ ਕੇ ਉੱਥੇ ਲੜਨਾ ਸੀ ਜਾਂ ਉੱਚਾ ਬੋਲਣਾ ਸੀ ਉਹਨਾਂ ਬਾਰੇ ਪਹਿਲਾਂ ਹੀ ਇੱਕ ਦਿਨ ਪਲਾਨ ਕੀਤਾ ਗਿਆ ਕਿ ਆਪਾਂ ਚੱਲਣਾ ਇੱਕੋ ਕਾਰ ਤੇ ਵੇਖੋ ਪਲੈਨਿੰਗ ਵੇਖੋ ਇਹਨਾਂ ਦੀ ਕਿਤੇ ਨਾ ਕਿਤੇ ਕਹਿੰਦੇ ਨੇ ਚੋਰ ਜਿਹੜਾ ਉਹ ਨਕਲ ਮਾਰਨ ਵਾਲਾ ਵੀ ਕਿਤੇ ਨਾ ਕਿਤੇ ਕਮੀ ਛੱਡ ਜਾਂਦਾ ਇੱਕੋ ਗੱਡੀ ਦੇ ਵਿੱਚ ਉਹ ਸਐਮਸੀ ਨੂੰ ਠੇਕੇਦਾਰ ਨੂੰ ਬਾਹ ਕੇ ਲਜਾਇਆ ਜਾ ਰਿਹਾ ਹੈ ਉੱਥੇ ਚੌਂਕ ਤੇ ਉਤਰ ਕੇ ਜਿਹੜਾ ਕੀ ਪ੍ਰੀਪਲਾਨ ਪਹਿਲਾਂ ਦੇ ਨਾਲ ਬਣਾਇਆ ਸੀ ਕਿ ਮੈਂ ਭਾਈ ਤੁਹਾਨੂੰ ਉੱਥੇ ਜਾ ਕੇ ਬੋਲਾਂਗਾ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਤੇ ਤੁਸੀਂ ਮੇਰਾ ਵੀਰ ਬਣ ਕੇ ਜਿੰਨੇ ਠੇਕੇਦਾਰ ਨੇ ਕਹਿੰਦਾ ਵੀ ਤੁਸੀਂ ਸਾਡਾ ਗੁੱਸਾ ਨਹੀਂ ਕਰਦਾ ਪੂਰਾ ਪ੍ਰੀਪਲਾਨ ਇਹਨੇ ਬਣਾਇਆ ਆ ਸੀ ਵੇਖੋ ਨਗਰ ਕੌਂਸਲ ਦਾ ਮਾਲਕ ਕੌਣ ਹੈ ਇਹ ਕਿਵੇਂ ਭੱਜੂਗਾ ਨਗਰ ਕੌਂਸਲ ਦਾ ਮਾਲਕ ਪੰਜਾਬ ਸਰਕਾਰ ਹੈ ਇਹੋ ਕਿੰਨੇ ਚੇਂਜ ਕਰਨਾ ਹੈ ਨਗਰ ਕੌਂਸਲ ਦੇ ਪ੍ਰਧਾਨ ਨੇ ਇਹੋ ਚੇਂਜ ਨਹੀਂ ਕਰਨਾ ਪੰਜਾਬ ਸਰਕਾਰ ਨੇ ਇਹੋ ਚੇਂਜ ਕਰਨਾ ਹੈ ਇਹ ਸਾਰਾ ਉਸ ਦਿਨ ਬਲੇਮ ਛੱਡੀ ਗਿਆ ਨਗਰ ਕੌਂਸਲ ਦੇ ਐਮਸੀ ਉਹ ਐਮਸੀਆਂ ਨੇ ਪੱਲੇ ਕੀ ਏ ਕੋਈ ਮਤਾ ਦਾ ਪੈਂਦਾ ਨਹੀਂ ਪੱਲੇ ਨਾਲ ਥੇਲਾ ਕਰਦੀ ਮੇਲਾ ਮੇਲਾ ਕਮੇਟੀ ਦੇ ਕੋਲ ਹੈ ਤਾਂ ਕੁਝ ਨਹੀਂ ਫੰਡ ਕਿਨੇ ਲੈ ਕੇ ਆਣਾ ਐਮਐਨਏ ਲੈ ਕੇ ਆਣਾ ਆਦੀ ਜ਼ਿੰਮੇਵਾਰੀ ਤੂੰ ਭੱਜ ਨਾ ਅਜੇ ਤਾਂ ਤੂੰ ਪਿੰਡਾਂ 'ਚ ਚੱਲ ਤੈਨੂੰ ਲੋਕ ਦੱਸਣਗੇ ਵੀ ਜਿਹੜਾ ਤੁਸੀਂ ਕਹਿੰਦੇ ਜੀ ਨਾ ਡਲਾ ਤੋਂ ਡਲਾ ਹੁੰਦਾ ਹੈ ਪਤਾ ਨਹੀਂ ਕਾਹ ਅਸੀਂ ਪੜਾ ਹੁੰਦਾ ਹੈ ਪਤਾ ਤਾਂ ਹੋ ਲੱਗੂਗਾ ਵੀ ਡਲਾ ਕਿਧਰੋਂ ਪੈਂਦਾ ਹੈ ਲੋਕ ਤੁਹਾਡੇ ਤੋਂ ਦੁਖੀ ਨੇ ਸਰਪੰਚ ਤੁਹਾਡੇ ਤੋਂ ਦੁਖੀ ਨੇ ਦੋ ਚਾਰ ਦਿਨਾਂ ਦੇ ਵਿੱਚ ਵੀਡੀਓ ਦਫ਼ਤਰ ਦੀ ਬਹੁਤ ਵੱਡਾ ਇੱਕ ਘਟਾਲਾ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਆਵਾਂਗੇ ਕਿ ਐਮਐਲਏ ਕਰ ਕੀ ਰਿਹਾ ਹੈ ਮੈਨੂੰ ਲੱਗਦਾ ਇਕੱਲਾ ਜੁੱਤੀਆਂ ਵਾਲਾ ਰਹਿ ਗਿਆ ਹੋਣਾ ਔਰ ਬਾਕੀ ਕੋਈ ਮਹਿਕਮਾ ਜਾਂ ਕੋਈ ਠੇਕੇਦਾਰ ਹੀ ਰਹਿ ਗਿਆ ਜਿਹਦੇ ਕੋਲ ਕਮਿਸ਼ਨ ਨਹੀਂ ਲੈ ਰਿਹਾ ਅੱਜ ਕਚਹਿਰੀ ਦੇ ਵਿੱਚ ਹਾਲਾਤ ਵੇਖੋ ਕੀ ਨੇ ਔਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਣਾ ਜਿਹੜੇ ਕਚਹਿਰੀ ਦੇ ਵਿੱਚ ਬਹਿ ਕੇ ਕੰਮ ਕਰ ਰਹੇ ਨੇ ਉਹਨਾਂ ਦੀ ਬੜੀ ਕਦਰ ਉਹਨਾਂ ਦਾ ਮਾਪਿਆਂ ਦਾ بڑا ਨਾਮ ਹੈ ਜਿਹੜੇ ਇਹਦੇ ਪਿੱਛੇ ਲੱਕੇ ਆਲਾ ਨਾਮ ਬਰਬਾਦ ਕਰ ਰਹੇ ਨੇ ਮੇਰੀ ਬੇਨਤੀ ਹੈ ਕਿ ਇਹਦੇ ਪਿੱਛੇ ਲੱਕੇ ਆਦੇ ਨਾ ਨਾ ਖਰਾਬ ਕਰੋ ਤੇ ਇਹ ਜਿਹੜਾ ਅੱਜ ਜਲਾਲਾਬਾਦ ਹਲਕੇ ਦੇ ਵਿੱਚ ਹਰ ठेकेदार ਕੋਲੋਂ ਪਿੱਛੇ ਦੀ ਆ ਬੱਗੇ ਕੀ ਮੋੜ ਕੋਲੇ ਵੀ ਅਸੀਂ ਫੋਟੋਆਂ ਦੇ ਵੀਡੀਓ ਪਾਈਆਂ ਸੀ ਉਹ ਨਹਿਰ ਬਣਾਉਣ ਤੋਂ ਪਹਿਲਾਂ ਚੱਲਣ ਤੋਂ ਪਹਿਲਾਂ ਟੁੱਟ ਗਈ ਉਹ ਨਹਿਰਾਂ ਚੱਲਦੀਆਂ ਤਾਂ ਟੁੱਟਦੀਆਂ ਸੁਣੀਆਂ ਨੇ ਨਹਿਰ ਚੱਲਣ ਤੋਂ ਪਹਿਲਾਂ ਟੁੱਟੀ ਅਜੇ ਕੰਪਲੀਟ ਨਹੀਂ ਹੋਈ ਤੇ ਟੁੱਟ ਵੀ ਗਈ ਪਹਿਲੀ ਵਾਰੀ ਸੁਣਿਆ ਇਹ ਵੱਖਰਾ ਇਨਕਲਾਬ ਆ ਗਿਆ ਇਹ ਜਿਹੜੇ ਨਾਟਕ ਨੇ ਆ ਦੀ ਜਿੰਮੇਵਾਰੀ ਹੈ ਤਾਂ ਤੈਨੂੰ ਭੱਜਣ ਨਹੀਂ ਦੇਣਾ ਪਤਾ ਤਾਂ ਹੁਣ ਲੱਗਣਾ ਵੀ ਕਿਹੜੇ ਭਾਗ ਵਿਗਦੀਏ ਤੁਸੀਂ ਹੁਣੇ ਨਾਲ ਹੀ ਭੱਜਣ ਲੱਗ ਗਏ ਜੇ ਇਹ ਜਿਹੜੇ ਨਾਟਕ ਨੇ ਇਹ ਜਿਹੜੀਆਂ ਪਲੈਨਿੰਗਾਂ ਨੇ ਤੁਹਾਡੀਆਂ ਪ੍ਰੀ ਪਲੈਨਿੰਗਾਂ ਇਹ ਪ੍ਰਾਣੀ ਹੋ ਗਈਆਂ ਵੀ ਪਹਿਲਾਂ ਹੀ ਕਹਿਦਾ ਠੇਕੇਦਾਰਾਂ ਨੂੰ ਤੇ ਐਮਸੀਆਂ ਨੂੰ ਵੀ ਉਹ ਫਲਾਣੇ ਚੌਕ ਜਮੈਂ ਤੈਨੂੰ ਮੰਦਾ ਚੰਗਾ ਬੋਲਾਂਗਾ ਤੇ ਮੇਰੀ ਗੱਲ ਦਾ ਗੁੱਸਾ ਨਾ ਕਰਿਆ ਜੇ ਕਿਉਂ ਤੇ ਉਥੇ ਮੰਦਾ ਚੰਗਾ ਬੋਲ ਕੇ ਲੋਕਾਂ ਨੂੰ ਜਲਾਲਾਬਾਦ ਨੂੰ ਵਹਾਤਾ ਵੀ ਮੈਂ ਤਾਂ ਜੀ ਬੜਾ ਮਾਨਦਾਰ ਉਹ ਤੇਰੀ ਇਮਾਨਦਾਰੀ ਤੇਰੇ ਪੁਰਖਾਂ ਦਾ ਤੇਰੇ ਪਰਿਵਾਰ ਦਾ ਸਾਰੇ ਜਲਾਲਾਬਾਦ ਨੂੰ ਪਤਾ ਹੈ ਕਿਸੇ ਨੂੰ ਕੋ ਭੁੱਲ ਥੋੜੀ ਵੀ ਤੂੰ ਪਹਿਲਾਂ ਕੀ ਕਰਦਾ ਆ ਰਿਹਾ ਤੇ ਅੱਜ ਕੀ ਕਰਦਾ ਇਹ ਤਾਂ ਗੱਲ ਕਰ ਵੀ ਉਹ ਬਟੇਰਾ ਆ ਗਿਆ ਪੈਰ ਥੱਲੇ ਵੀ ਹੁਣ ਕਹਿੰਦੇ ਵੀ ਜਿੰਨਾ ਮਰਜੀ ਲੁੱਟ ਲੋ ਇਹ ਤਾਂ ਮੈਂ ਸੁਣਿਆ ਵੀ ਪਰਸੋਂ ਲੈਂਟਰ ਪਿਆਰੇ ਸੀ ਕਹਿੰਦੇ ਨੇ ਅੱਠ ਮਸ਼ੀਨਾਂ ਲਗੀਆਂ ਸੀ ਇਹ ਕਹਿੰਦਾ ਮਹਿਲ ਨਹੀਂ ਹੈਗਾ ਇਹ ਦੱਸਦਾ ਵੀ ਉੱਥੇ ਮੇਰੀ 6 ਕਿੱਲੇ ਪੂਰੀ ਕਰ ਦਿਓ ਉਹ 6 ਨਹੀਂ ਤਾਂ ਪੌਣੇ 6 ਐ ਉਹ ਤਾਂ ਸਾਨੂੰ ਵੀ ਪਤਾ ਹੈ ਉਹ ਇੰਟਰਵਿਊ ਚ ਦੱਸਦਾ ਅਸੀਂ ਮੇਰੇ ਕੋਲ ਪਤਾ ਨਹੀਂ ਕੀ ਕੀ ਸਾਰੇ ਜਲਾਲਾਬਾਦ ਨੂੰ ਪਤਾ ਹੈ ਵੀ ਤੇਰੇ ਕੋਲ ਕਿੱਥੇ ਕਿੰਨੀਆਂ ਕਨਾਲਾਂ ਜਿ ਕੋਟੀ ਜੀ ਦੇਖੀ ਕੀ ਕੀ ਸੀ ਤੇ ਅੱਜ ਤੇਰੇ ਕੋਲ ਕੀ ਹੈ ਤੁਹਾਡਾ ਇੱਕੋ ਇੱਕ ਖਿਆਲ ਏ ਵੀ ਪੈਸਾ ਲੁੱਟਣਾ ਕਿੱਥੋਂ ਐ ਤੇ ਪੈਸਾ ਬਣਾਉਣਾ ਕਿ ਤੋ ਕੋਈ ਪਤਾ ਹੈ ਤੁਹਾਨੂੰ ਤੁਸੀਂ ਨਾ ਪਹਿਲਾ